ਕ੍ਰਿਸ਼ਨ ਭਗਵਾਨ ਗੋਕਲ ਵਿੱਚ ਪੜ੍ਹਦੇ ਨੇ। ਕ੍ਰਿਸ਼ਨ ਭਗਵਾਨ ਉਮਰ ਵਿੱਚ ਛੋਟੇ ਨੇ ਨਾ, ਉਮਰ ਵਿੱਚ ਬਚਪਨ ਵਿੱਚ ਛੋਟੇ ਨੇ, ਨਾਲ ਉਹਨਾਂ ਦੇ ਪੜ੍ਹਦਾ ਸੁਦਾਮਾ, ਦੋਵੇਂ ਪੜ੍ਹਦੇ। ਕ੍ਰਿਸ਼ਨ ਜੀ ਤੇ ਸੁਦਾਮਾ ਗੋਕਲ ਵਿੱਚ ਦੋਵੇਂ ਪੜ੍ਹਨ ਜਾਇਆ ਕਰਨ। ਜਦੋਂ ਆਏ ਜਾ ਕੇ ਅਧਿਆਪਕ ਕੋਲ ਪੜ੍ਹਦੇ ਨੇ, ਪਾਂਡੇ ਕੋਲੋਂ ਪੜ੍ਹਾਉਂਦਾ ਹੈ, ਮੱਥਾ ਟੇਕਦੇ ਨੇ, ਰੋਜ਼ ਆਉਂਦੇ ਨੇ। ਮਿੱਤਰਤਾ ਹੀ ਬੜੀ ਦੋਵਾਂ ਦੀ, ਪਿਆਰ ਬੜਾ ਦੋਵਾਂ ਦਾ। ਕਹਿੰਦੇ ਸੁਦਾਮਾ ਕ੍ਰਿਸ਼ਨ ਜੀ ਦਾ ਯਾਰ ਹੈ, ਮਿੱਤਰ ਹੈ। ਇੱਕ ਦਿਨ ਨਾ ਕ੍ਰਿਸ਼ਨ ਜੀ ਜੋ ਆਪਣੇ ਘਰ ਤੋਂ ਲਿਆਉਂਦੇ ਨੇ ਛਕਣ ਵਾਸਤੇ, ਸੁਣਿਓ, ਜੋ ਆਪਣੇ ਘਰ ਤੋਂ ਕ੍ਰਿਸ਼ਨ ਜੀ ਛਕਣ ਵਾਸਤੇ ਲਿਆਉਂਦੇ ਨੇ, ਪਹਿਲਾਂ ਸੁਦਾਮੇ ਨੂੰ ਦਿੰਦੇ ਨੇ, ਸੁਦਾਮਿਆ ਤੂੰ ਛਕ। ਸਾਧ ਸੰਗਤ ਜੀ, ਮਿੱਤਰ ਹੁੰਦਾ ਉਹੀ ਏ ਜਿਹੜਾ ਆਪਣਿਆਂ ਤੋਂ ਓਹਲਾ ਨਾ ਰੱਖੇ। ਅੱਜ ਦੇ ਸਮੇਂ 'ਚ ਪਿਆਰ ਘਟ ਗਿਆ ਤੇ ਵਪਾਰ ਵੱਧ ਗਿਆ। ਵਪਾਰੀਆਂ ਦੀ ਦੁਨੀਆ ਥਾਂ ਥਾਂ ਤੇ ਤੁਰੀ ਫਿਰਦੀ ਏ। ਤੁਹਾਨੂੰ ਪਤਾ ਨਹੀਂ ਲੱਗਣ ਦੇਣਗੇ ਅੱਜ ਦੇ ਬੰਦੇ, ਤੁਹਾਡੇ ਨਾਲ ਰਹਿ ਕੇ ਤੁਹਾਡੇ ਨਾਲ ਧੋਖਾ ਕਰੀ ਜਾਣਗੇ। ਸੰਸਾਰ ਐਸਾ ਹੈ, ਧਿਆਨ ਦਿਓ। ਸਾਧ ਸੰਗਤ ਜੀ, ਦੋਵੇਂ ਜਣੇ ਪੜ੍ਹਦੇ ਨੇ। ਕ੍ਰਿਸ਼ਨ ਜੀ ਨੇ ਜਿਹੜੀ ਵਸਤੂ ਲਿਆਉਣੀ ਪਹਿਲਾਂ ਸੁਦਾਮਿਆ ਤੂੰ ਛਕ, ਤੂੰ ਲੈ, ਮਿੱਤਰ ਏ ਮੇਰਾ, ਪਿਆਰ ਮੇਰਾ ਤੇਰੇ ਨਾਲ। ਇੱਕ ਦਿਨ ਦੋਵੇਂ ਜਣੇ ਨਾ ਸਕੂਲ ਚ ਆਏ, ਅਧਿਆਪਕ ਕੋਲ ਗੋਕਲ ਪੜ੍ਹਨ ਆਏ। ਉਹ ਨਾ ਠੱਕਾ ਚੱਲਦਾ, ਹਵਾ ਚੱਲਦੀ ਬੜੀ। ਉਹ ਅਧਿਆਪਕ ਕਹਿੰਦਾ ਹੈ ਬੱਚਿਆਂ ਨੂੰ, ਬੱਚਿਓ ਤੁਹਾਡੇ ਚੋਂ ਜਾਓ ਕੋਈ, ਉੱਠੋ, ਤੁਹਾਡੇ ਵਿੱਚੋਂ ਕੋਈ ਉੱਠੋ।